ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ। ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨ
I think near about 80-100 ਬੋਤਲਾਂ ਤੇ ਬਣ ਜਾਣੀ ਸੀ।
ਉਹ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਹਨ ਮਿਲੀ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ।
ਕਿੰਨੀ ਕੁਆਂਟੀਟੀ
ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨ ਹੁੰਦੀ ਹੈ?
I think near about 80-100 ਬੋਤਲਾਂ ਤੇ ਬਣ ਜਾਣੀ ਸੀ।
ਕਿੰਨੀ ਕੁ ਨੁਕਸਾਨ?
ਨੁਕਸਾਨਦਾਇਕ ਤੇ ਤੁਹਾਨੂੰ ਪਤਾ ਹੀ ਆ ਹਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ।
ਕੀ ਕਾਰਨ?
ਇਹ ਕਾਰਵਾਈ ਇਹਨਾਂ ਤੇ FIR launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਉਹ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਹਨ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਲਾਹਨ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ 150 ਲੀਟਰ ਅਤੇ ਇੱਕ 'ਚ 100 ਲੀਟਰ ਹੋਰ ਮਿਲੀ।
ਕੀ ਲੱਗਦਾ ਇਸ ਲਾਹਨ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ 90 ਤੋਂ 100 ਬੋਤਲਾਂ ਬਣੀਆਂ ਸੀਗੀਆਂ ਇਸ ਟੋਟਲ ਲਾਹਨ ਤੋਂ।
ਕਿੰਨੀ ਕੁ ਨੁਕਸਾਨ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਨੇੜੇ ਆ, ਵਰਤਾਈ ਜਾ ਸਕਦੀ?
ਜੀ। ਹੋ ਸਕਦਾ ਜੀ, ਵਰਤਾਈ ਜਾ ਸਕਦੀ ਹੈ ਚੋਣਾਂ 'ਚ, ਅਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਹੈ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ। ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨ?
I think near about 80-100 ਬੋਤਲਾਂ ਤੇ ਬਣ ਜਾਣੀ ਸੀ।
ਉਹ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਹਨ ਮਿਲੀ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ।
ਕਿੰਨੀ ਕੁਆਂਟੀਟੀ
ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨ ਹੁੰਦੀ?
I think near about 80-100 ਬੋਤਲਾਂ ਤੇ ਬਣ ਜਾਣੀ ਸੀ।
ਕਿੰਨੀ ਕੁ ਨੁਕਸਾਨ?
ਨੁਕਸਾਨਦਾਇਕ ਤੇ ਤੁਹਾਨੂੰ ਪਤਾ ਹੀ ਆ ਹਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ।
ਕੀ ਕਾਰਨ?
ਇਹ ਕਾਰਵਾਈ ਇਹਨਾਂ ਤੇ FIR launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਉਹ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਣ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਲਾਣ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ 150 ਲੀਟਰ ਅਤੇ ਇੱਕ 'ਚ 100 ਲੀਟਰ ਹੋਰ ਮਿਲੀ।
ਕੀ ਲੱਗਦਾ ਇਸ ਲਾਣ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ 90 ਤੋਂ 100 ਬੋਤਲਾਂ ਬਣੀਆਂ ਸੀਗੀਆਂ ਇਸ ਟੋਟਲ ਲਾਣ ਤੋਂ।
ਕਿੰਨੀ ਕੁ ਨੁਕਸਾਨਦੇਹ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਨੇੜੇ ਆ, ਵਰਤਾਈ ਜਾ ਸਕਦੀ?
ਜੀ। ਹੋ ਸਕਦਾ ਜੀ, ਵਰਤਾਈ ਜਾ ਸਕਦੀ ਹੈ ਚੋਣਾਂ 'ਚ। ਅਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਆ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਹੁੰਦੇ ਹਾਂ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ। ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨ?
I think near about 80-100 ਬੋਤਲਾਂ ਤੇ ਬਣ ਹੀ ਜਾਣੀ ਸੀ।
ਉਹ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਣ ਮਿਲੀ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ। ਉੱਥੋਂ 200 ਲੀਟਰ ਸੀ, ਇੱਥੇ 200 ਤੇ I think 150 ਹੋਏਗੀ।
ਇਹਦਾ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨਦੇਹ?
I think near about 80-100 ਬੋਤਲਾਂ ਤੇ ਬਣ ਹੀ ਜਾਣੀ ਸੀ।
ਕਿੰਨੀ ਕੁ ਨੁਕਸਾਨ?
ਨੁਕਸਾਨਦਾਇਕ ਤੇ ਤੁਹਾਨੂੰ ਪਤਾ ਹੀ ਆ ਹਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ।
ਕੀ ਕਾਰਨ?
ਕਾਰਵਾਈ ਇਹਨਾਂ ਤੇ FIR launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਉਹ ਕਾਫੀ ਪਿੰਡਾਂ 'ਚ ਅਸੀਂ 7 ਤੋਂ 8 ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਣ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਲਾਣ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ 150 ਲੀਟਰ ਅਤੇ ਇੱਕ 'ਚ 100 ਲੀਟਰ ਹੋਰ ਮਿਲੀ।
ਕੀ ਲੱਗਦਾ ਇਸ ਲਾਣ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ 90 ਤੋਂ 100 ਬੋਤਲਾਂ ਬਣੀਆਂ ਸੀਗੀਆਂ ਇਸ ਟੋਟਲ ਲਾਣ ਤੋਂ।
ਕਿੰਨੀ ਕੁ ਨੁਕਸਾਨਦੇਹ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਨੇੜੇ ਆ, ਵਰਤਾਈ ਜਾ ਸਕਦੀ?
ਜੀ। ਹੋ ਸਕਦਾ ਜੀ, ਵਰਤਾਈ ਜਾ ਸਕਦੀ ਹੈ ਚੋਣਾਂ 'ਚ। ਅਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਆ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਹੁੰਦੇ ਹਾਂ।